Pandher ਸਾਹਿਬ, ਖਬਰਾਂ ਆ ਰਹੀਆਂ ਨੇ ਸਾਡੇ ਕੋਲ, ਤੁਹਾਡਾ ਇੱਕ ਵੀਡੀਓ ਵੀ ਆਇਆ ਕਿ ਤੁਹਾਨੂੰ Tamil Nadu ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ। ਕੀ ਇਹ ਜਾਣਕਾਰੀ ਜਿਹੜੀ ਆ ਰਹੀ ਹੈ ਮੀਡੀਆ ਦੇ ਰਾਹੀਂ, ਕੀ ਇਹ ਜਾਣਕਾਰੀ ਸਹੀ ਹੈ ਜੀ?
ਹਾਂ, ਬਿਲਕੁਲ ਸਹੀ ਆ। ਇਸ ਵੇਲੇ ਪੈਲੇਸ 'ਚ ਬੈਠੇ ਆ, ਡਿਟੇਨ ਕਰਕੇ ਰੱਖਿਆ ਵਾ, ਬਾਹਰ ਫੋਰਸ ਖੜੀ ਆ। ਠੀਕ ਹੈ ਜੀ।
ਕਿਉਂ ਤੁਹਾਨੂੰ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਹੈਗਾ ਇੱਥੇ ਪੈਲਸ ਦੇ ਵਿੱਚ ਬਹਾ ਕੇ, ਕੋਈ ਕਾਰਨ ਦੱਸਿਆ ਜੀ?
ਦੇਖੋ, ਇੱਕ ਨਾ ਭਾਜਪਾ ਦੇ ਵਿੱਚ ਇਸ ਵੇਲੇ ਭਾਜਪਾ ਸਟੇਟ ਪ੍ਰੈਜ਼ੀਡੈਂਟ ਆ Tamil Nadu ਦਾ ਕੇ ਅੰਨਾਮਲਾਈ, ਜਿਹੜਾ IPS ਦੀ ਨੌਕਰੀ ਛੱਡ ਕੇ ਭਾਜਪਾ 'ਚ ਗਿਆ ਵਾ।
ਜੀ, ਜੀ।
ਇਹਨਾਂ ਦਾ ਕਹਿਣਾ ਸੀ ਵੀ ਉਹ ਇਕੱਠ ਕਰਕੇ ਅਜੇ ਵੀ ਬੈਠਾ ਵੀ ਮੈਂ ਕਿਸਾਨਾਂ ਨੂੰ ਪੁਤਲਾ ਨਹੀਂ ਫੂਕਣ ਦੇਣਾ। ਇਹਨਾਂ ਦਾ ਕਹਿਣਾ ਸੀ, ਕਹਿੰਦਾ ਫਿਰ ਜੇ ਪੁਤਲਾ ਫੂਕੋਗੇ ਤੇ ਲਾਅ ਐਂਡ ਆਰਡਰ ਦਾ ਮਸਲਾ ਬਣ ਜੂ। ਇਹ ਪੁਲਿਸ ਜਿਹੜੀ Tamil Nadu ਇਹ ਕਹਿ ਰਹੀ ਕੋਇੰਬਟੂਰ ਦੀ ਵੀ ਅਸੀਂ ਤਾਂ ਤੁਹਾਨੂੰ ਅਰੈਸਟ ਕੀਤਾ। ਠੀਕ ਹੈ, ਇਹਨਾਂ ਦਾ ਤੇ ਹਜੇ ਵੀ ਉਹ ਇਕੱਠ ਕਰਕੇ ਬੈਠਾ ਹੈਗਾ।
ਠੀਕ ਹੈ।
ਠੀਕ ਆ, ਇਹ ਇਹਨਾਂ ਦਾ ਕਹਿਣਾ ਵਾ। ਸਾਨੂੰ ਲੱਗਦਾ ਵੀ ਇਲੈਕਸ਼ਨ ਕੋਡ ਆ, ਸਾਰੇ ਦੇਸ਼ ਵਿੱਚ ਪੁਤਲੇ ਫੂਕੇ ਗਏ ਤਾਂ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਸਾਨੂੰ ਲੱਗਦਾ ਭਾਜਪਾ ਦਾ ਹੀ ਆ। ਠੀਕ ਹੈ, ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਹੋਏ, ਹਰਿਆਣੇ ਵਿੱਚ ਹੋ ਗਏ, ਸਾਰੇ ਥਾਵਾਂ ਤੇ ਹੋ ਗਏ। ਠੀਕ ਹੈ, ਔਰ ਉਹ ਕੈਂਡੀਡੇਟ ਵੀ ਹੈਗਾ ਵਾ ਜਿਹੜਾ ਸਾਡਾ ਵਿਰੋਧ ਕਰ ਰਿਹਾ, ਉਹ ਇਕੱਠ ਕਰ ਰਿਹਾ ਵਾ ਸਾਡੇ ਵਿਰੋਧ। ਸਾਨੂੰ ਜਿਹੜਾ ਪੁਤਲਾ ਨਹੀਂ ਫੂਕਣ ਦਿੱਤਾ, ਇਹ ਲੋਕਤੰਤਰ ਦਾ ਘਾਣ ਆ, ਮੋਦੀ ਸਰਕਾਰ ਦੀ ਤਾਨਾਸ਼ਾਹੀ ਆ, ਔਰ ਇਹਨਾਂ ਦੇ ਜਿਹੜਾ ਕੈਂਡੀਡੇਟ ਹੈ ਇੱਥੋਂ ਦਾ ਉਹਦੀ ਗੁੰਡਾਗਰਦੀ ਆ।
ਤੇ ਪੰਧੇਰ ਸਾਹਿਬ, ਕੀ ਲੱਗਦਾ ਹੈਗਾ ਕਿ ਜਿਹੜੀ Tamil Nadu ਦੇ ਵਿੱਚ ਭਾਜਪਾ ਦੇ ਜਿਹੜੇ ਆਗੂ ਨਾ ਉਮੀਦਵਾਰ ਜਿਹੜੇ ਤੁਹਾਨੂੰ ਰੋਕ ਰਹੇ ਨੇ, ਕਿ ਉਹ ਡਰ ਚੁੱਕੇ ਨੇ ਕਿ ਜੇ ਕਿਸਾਨ ਪ੍ਰਦਰਸ਼ਨ ਕਰਨਗੇ, ਪੁਤਲਾ ਫੂਕਣਗੇ ਤਾਂ ਸਾਡਾ ਜਿਹੜਾ ਲੋਕਾਂ ਦੇ ਵਿੱਚ ਗ੍ਰਾਫ ਡਿੱਗ ਸਕਦਾ ਹੈਗਾ?
ਹਾਂ ਬਿਲਕੁਲ, ਵਜ੍ਹਾ ਤਾਂ ਇਹਦੀ ਅਜਿਹੀ ਹੀ ਲੱਗ ਸਕਦੀ ਹੈ ਜੋ ਦੇਖ ਰਹੇ ਅਸੀਂ। ਜੋ ਵਜ੍ਹਾ ਤਾਂ ਇਹਦੀ ਇਹੀ ਲੱਗ ਰਹੀ ਆ, ਡੈਮੋਕ੍ਰੇਸੀ ਵਿੱਚ ਜਦੋਂ ਭਾਜਪਾ ਵਿਰੋਧੀ ਧਿਰ 'ਚ ਰਹੀ ਤਾਂ ਪੁਤਲੇ ਤਾਂ ਇਹ ਵੀ ਫੂਕਦੇ ਰਹੇ ਆ। ਠੀਕ ਹੈ ਜੀ। ਤੋ ਇਹ ਹੁਣ ਕਿਉਂ ਸਾਨੂੰ ਰੋਕ ਰਹੇ ਆ? ਅਸੀਂ ਕਿਹਾ ਸਾਨੂੰ ਵੀ ਪ੍ਰੋਗਰਾਮ ਕਰਨ ਦਿਓ, ਭਾਵੇਂ ਸਿਕਿਉਰਿਟੀ ਰੱਖ ਲਓ, ਸਾਨੂੰ ਕੋਈ ਜਗ੍ਹਾ ਦੇ ਦਿਓ, ਅਸੀਂ ਪੁਤਲਾ ਫੂਕ ਲਈਏ, ਇਹ 'ਚ ਕੀ ਗੱਲ ਆ? ਜੇ ਉਹ ਕਰ ਸਕਦੇ ਆ ਜਿਨ੍ਹਾਂ ਨੇ ਕੋਈ ਮਨਜ਼ੂਰੀ ਤੁਹਾਥੋਂ ਲਈ ਨਹੀਂ, ਸਾਡੇ ਵਿਰੋਧ ਤੇ ਅਸੀਂ ਪੁਤਲਾ ਨਹੀਂ ਫੂਕਣ ਦੇਣਾ, ਸਾਨੂੰ ਪੁਤਲਾ ਫੂਕਣ ਲਈ ਤੁਸੀਂ ਸਿਕਿਉਰਿਟੀ ਦਿਓ, ਕੀ ਹੋ ਜਾਊਗਾ?
ਜੀ, ਫਿਰ ਕੀ ਕਹਿ ਰਹੇ ਨੇ ਅਫਸਰ?
ਨਾ, ਮੇਰੇ ਖਿਆਲ ਇਜਾਜ਼ਤ ਤਾਂ ਨਹੀਂ ਸਾਨੂੰ ਦੇ ਰਹੇ।
ਠੀਕ ਹੈ, ਤੇ ਕਦੋਂ ਤੱਕ ਤੁਹਾਨੂੰ ਇਸ ਤਰ੍ਹਾਂ ਨਜ਼ਰਬੰਦ ਰੱਖਿਆ ਜਾਵੇਗਾ ਪੈਲਸ ਦੇ ਵਿੱਚ?
ਦੇਖੋ, ਇਹ ਤਾਂ ਇਹ ਦੱਸਣਗੇ ਕਦੋਂ ਤੱਕ ਰੱਖਦੇ।
ਕੁਛ ਗੱਲਬਾਤ ਹੋਈ, ਸੀਨੀਅਰ ਅਧਿਕਾਰੀ ਤੁਹਾਡੇ ਤੱਕ ਪਹੁੰਚੇ, ਕੋਈ ਡੀਸੀ ਜਾਂ ਕੋਈ ਐਸਡੀਐਮ?
ਹਾਂ, ਨਾ ਸੀਨੀਅਰ ਅਧਿਕਾਰੀ ਨਾਲ ਗੱਲ ਹੀ ਨਹੀਂ ਕਰ ਰਹੇ ਇੱਥੇ ਇੰਸਪੈਕਟਰ। ਅਸੀਂ ਕਿਹਾ ਵੀ ਸਾਡੀ ਸੀਨੀਅਰ ਕਮਿਸ਼ਨਰ ਨਾਲ ਗੱਲ ਕਰਾਓ, ਡੀਜੀਪੀ Tamil Nadu ਨਾਲ ਗੱਲ ਕਰਾਓ, ਏਡੀਜੀਪੀ ਨਾਲ ਕਰਾਓ, ਏਡੀਜੀਪੀ ਇੰਟੈਲੀਜੈਂਸ ਨਾਲ ਕਰਾਓ। ਅਫਸਰ ਤਾਂ ਵੱਡੇ ਨਾਲ ਗੱਲ ਨਹੀਂ ਕਰਾ ਰਹੇ ਵੀ ਸਾਨੂੰ ਪਤਾ ਲੱਗੇ ਸਾਨੂੰ ਅਰੈਸਟ ਕਿਉਂ ਕੀਤਾ।
ਜੀ, ਤੁਹਾਡਾ ਕੀ ਹੁਣ ਪਲਾਨ ਕੀ ਹੈ, ਤੁਹਾਡੀ ਰਣਨੀਤੀ ਕੀ ਹੈ? ਤੁਸੀਂ ਆਪਣੀ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਹੋਣੀ ਹੈ, ਐਸਕੇਐਮ ਦੇ ਵਿੱਚ ਤੁਸੀਂ ਗੱਲਬਾਤ ਕੀਤੀ ਹੋਣੀ ਹੈ।
ਆਹ ਦੋਵਾਂ ਫੋਰਮਾਂ ਨੇ ਮੀਟਿੰਗ ਸੱਦੀ ਆ, ਦੇਖਦੇ ਆ ਕੀ ਫੈਸਲਾ ਕਰਦੇ ਆ।
ਜੀ।
ਉਹ ਫੈਸਲਾ ਤਾਂ ਉਹਨੂੰ ਕਰਨਗੇ, ਪੀਸੀ ਕਰਨਗੇ 5:30 ਵਜੇ। ਠੀਕ ਆ, ਉਹਦੇ 'ਚ ਫੈਸਲਾ ਆਊਗਾ।
ਜੀ।